ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਹੁਣ ਖੁਲਾਸੇ ਹੋ ਰਹੇ ਆ ਕਿਸ ਤਰੀਕੇ ਦੇ ਨਾਲ ਡਾਕਟਰ ਚਾਲ ਖੇਡ ਗਏ ਪੈਸਿਆਂ ਦੇ ਮਾਰੇ ਤੇ ਇੱਕ ਜਵਾਨ ਪੁੱਤ ਮਾਪਿਆਂ ਤੋਂ ਖੋਹ ਲਿਆ, ਜਿਹਨੂੰ ਪੂਰੀ ਦੁਨੀਆ ਦੇ ਵਿੱਚ ਚਾਹਣ ਵਾਲੇ ਸੀ। ਪਰ ਕਈ ਵਾਰ ਆਪਾਂ ਆਖਦੇ ਆ ਕਿ ਡਾਕਟਰਾਂ ਨੂੰ ਜਿਹੜਾ ਭਗਵਾਨ ਦਾ ਦਰਜਾ ਦਿੱਤਾ ਜਾਂਦਾ, ਪਰ ਕਈ ਵਾਰ ਇਹ ਪਦਾਰਥਵਾਦੀ ਯੁੱਗ ਦੇ ਵਿੱਚ ਡਾਕਟਰ ਆ ਜਿਹੜੇ, ਜਿਨ੍ਹਾਂ ਨੇ ਕਰਤੱਵ ਜਿਹੜਾ ਦੂਜਾ ਰੱਬ ਸਮਝੇ ਜਾਂਦੇ ਆ, ਉਹ ਲਾਲਚ ਦੇ ਵਿੱਚ ਆ ਕੇ ਅਜਿਹਾ ਕੰਮ ਕਰ ਦਿੰਦੇ ਆ ਜਿਨ੍ਹਾਂ ਦੇ ਨਾਲ ਕਈਆਂ ਘਰਾਂ ਦੇ ਚਿਰਾਗ ਬੁਝ ਜਾਂਦੇ ਆ। ਛੋਟੇ ਬੱਚੇ, ਬੁੱਢੀ ਮਾਂ, ਜਵਾਨ ਪਤਨੀ, ਸ਼ਾਇਦ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਨੂੰ ਇਸ ਦੀ ਕਿੰਨੀ ਲੋੜ ਆ। ਚਲੋ ਇਹ ਤਾਂ ਰਾਜਵੀਰ ਜਵੰਦਾ ਇੱਕ ਬਹੁਤ ਹੀ ਉੱਚ ਕੋਟੀ ਦਾ ਫਨਕਾਰ ਸੀ, ਪਰ ਆਮ ਘਰ ਦੇ ਵਿੱਚ ਵੀ, ਚਾਹੇ ਕੋਈ ਆਮ ਬੰਦਾ ਹੋਵੇ, ਹਰ ਘਰ ਦੇ ਵਿੱਚ ਉਸ ਦੀ ਓਨੀ ਲੋੜ ਹੁੰਦੀ ਹੈ, ਕਿਉਂਕਿ ਲੋੜੀਮੰਦੀ ਦੇ ਹੁੰਦੇ ਆ ਸਭ ਘਰ ਦੇ ਵਿੱਚ। ਜਦੋਂ ਕਿਸੇ ਘਰ ਦਾ ਕੋਈ ਜੀ ਜਾਂਦਾ, ਜੇ ਕਿਸੇ ਦਾ ਜਵਾਨ ਪੁੱਤ ਚਲਾ ਗਿਆ, ਜਦੋਂ ਉਸ ਦੀ ਚਿਖਾ ਬਲਦੀ ਆ ਤੇ ਮਾਂ ਵੀ ਓਨੀ ਬਲਦੀ ਆ। ਜੇਕਰ ਉਸਦੇ ਬੱਚੇ ਆ ਤੇ ਉਹ ਵੀ ਥੋੜਾ ਥੋੜਾ ਨਾਲ ਚਿਖਾ ਦੇ ਬਲਦੇ ਆ, ਕਿਉਂਕਿ ਉਹਨਾਂ ਦੇ ਅਰਮਾਨ ਖੋਏ ਜਾਂਦੇ ਆ। ਸੋ ਰਾਜਵੀਰ ਜਵੰਦੇ ਦੇ ਨਾਲ ਜਿਹੜਾ ਦੁਖਾਂਤ ਹੋਇਆ, ਇਸ ਦੇ ਜਾਣ ਤੋਂ ਬਾਅਦ ਸਿਸਟਮ ਦਾ ਵੀ ਜਿਹੜਾ ਪਰਦਾਫਾਸ਼ ਹੋ ਗਿਆ ਕਿ ਕਿਸ ਤਰੀਕੇ ਦੇ ਨਾਲ ਆਪਣਾ ਸਿਸਟਮ ਆ ਜਿਹੜਾ ਸਿਸਟਮ ਕੰਮ ਕਰਦਾ। ਸੋ ਹੁਣ ਉਸਦੇ ਗਵਾਂਢੀ ਜਿਹੜੇ ਆ ਰਾਜਵੀਰ ਜਵੰਦੇ ਦੇ, ਕਿਉਂਕਿ ਪਰਿਵਾਰ ਇਸ ਜਿਹੜੀ ਸਥਿਤੀ ਦੇ ਵਿੱਚ ਨਹੀਂ ਸੀ, ਉਹਨਾਂ ਦੇ ਉੱਤੇ ਏਡਾ ਵੱਡਾ ਕਹਿਰ ਡਿੱਗ ਪਿਆ ਕਿ ਉਹ ਕੁਝ ਬੋਲ ਸਕਣ, ਉਹ ਕੁਝ ਕਰ ਸਕਣ। ਪਰ ਜਿਹੜਾ ਉਹਨਾਂ ਦੇ ਆਂਢੀ ਗੁਆਂਢੀ ਆ, ਰਿਸ਼ਤੇਦਾਰ ਆ, ਕਰੀਬੀ ਆ, ਡਾਕਟਰ ਮਾਹਿਰ ਆ, ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਖੇਡ ਹੋਇਆ, ਮੈਨੂੰ ਲੱਗਦਾ ਕਿ ਉੱਤਰੀ ਭਾਰਤ ਦਾ ਸਭ ਤੋਂ ਮਸ਼ਹੂਰ ਜਿਹੜਾ ਹਸਪਤਾਲ ਆ ਫੋਰਟਿਸ, ਸਭ ਤੋਂ ਉੱਚ ਕੋਟੀ ਦੇ ਡਾਕਟਰ ਆ ਇੱਥੇ। ਤੁਸੀਂ ਇਹ ਗੱਲ ਸਮਝੋ ਕਿ ਡਾਕਟਰ ਇੱਕ ਰਾਊਂਡ ਦੀ ਮਰੀਜ਼ ਨੂੰ ਵੇਖਣ ਦਾ ਇੱਕ ਵਿਜ਼ਿਟ ਆ ਜਿਹੜੀ, ਉਹ 35 ਤੋਂ 40 ਹਜ਼ਾਰ ਰੁਪਈਆ ਸਿਰਫ 1 ਜਾਂ 2 ਮਿੰਟ ਦਾ ਉੱਥੇ ਲੈਂਦਾ ਮਰੀਜ਼ ਨੂੰ ਵੇਖਣ ਦਾ। ਜੇ ਤਿੰਨ ਵਾਰ ਵੇਖਣ ਆਇਆ, 35, 35, 70 ਲੱਖ ਰੁਪਈਏ ਤੋਂ ਉੱਤੇ ਇੱਕ ਡਾਕਟਰ ਦਾ, ਜਿਹਨੇ 5-7 ਮਿੰਟ ਉੱਥੇ ਖੜਨਾ, ਉਹਦੀ ਫੀਸ ਆ।
ਆਮ ਬੰਦੇ ਦੇ ਤਾਂ ਵੱਸੋਂ ਬਾਹਰ ਆ ਇਲਾਜ, ਪਰ ਜਿਹੜੇ ਅੱਪਰ ਮਿਡਲ ਕਲਾਸ ਆ, ਧਨਾਢ ਲੋਕ ਆ, ਉਹਨਾਂ ਦੀ ਵੀ ਕਿਵੇਂ ਛਿੱਲ ਪੱਟਦੇ ਆ ਇਹ ਲੋਕ, ਇਹ ਸਭ ਕੁਝ ਨੰਗਾ ਹੋ ਗਿਆ ਰਾਜਵੀਰ ਜਵੰਦੇ ਦੇ ਕੇਸ ਦੇ ਵਿੱਚ। ਸੋ ਚਲੋ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਬੀਤੀ ਨੂੰ ਕੋਈ ਟਾਲ ਨਹੀਂ ਸਕਦਾ ਸੀ, ਪਰ ਆਂਢੀਆਂ ਗੁਆਂਢੀਆਂ ਨੇ ਆਪਣਾ ਫਰਜ਼ ਨਿਭਾਇਆ, ਕਿਉਂਕਿ ਦਰਮਿਆਨੇ ਘਰਾਂ ਦੇ ਵਿੱਚੋਂ ਆਮ ਬੰਦਾ ਇਹ ਚੀਜ਼ ਨੂੰ ਵਾਚ ਕਰਦਾ, ਪਰਿਵਾਰ ਤਾਂ ਉਦੋਂ ਦੁਖੀ ਹੁੰਦਾ, ਪਰਿਵਾਰ ਨੂੰ ਤਾਂ ਇੱਥੋਂ ਤੱਕ ਚਾਹੇ ਤਾਂ ਫਿਰ ਵੀ ਵੈਲ ਸੈਟਲਡ ਪਰਿਵਾਰ ਸੀ, ਜੇ ਉੱਥੇ ਕੋਈ ਆਮ ਪਰਿਵਾਰ ਹੋਵੇ, ਲੋਕ ਘਰਾਂ ਦੇ ਘਰ ਵੇਚ ਦਿੰਦੇ ਆ, ਕਹਿ ਦਿੰਦੇ ਆ ਕਿ ਸਾਡਾ ਜੀ ਬਚਾ ਲਓ। ਜਿਨ੍ਹਾਂ ਦੇ ਕੋਲ ਇਕੱਲੇ ਘਰ ਹੁੰਦੇ ਆ, ਉਹ ਘਰ ਵੀ ਉੱਥੇ ਵਿਕ ਜਾਂਦੇ ਆ, ਜ਼ਮੀਨਾਂ ਵਿਕ ਜਾਂਦੀਆਂ, ਹਸਪਤਾਲਾਂ ਦੇ ਵਿੱਚ ਰਜਿਸਟਰੀਆਂ ਹੋ ਜਾਂਦੀਆਂ ਜਦੋਂ ਕਿਸੇ ਦੇ ਉੱਤੇ ਵਿਪਤਾ ਪੈਂਦੀ ਆ। ਰਾਜਵੀਰ ਜਵੰਦੇ ਦੇ ਕੇਸ ਦੇ ਵਿੱਚ ਉਹਨਾਂ ਦੇ ਗੁਆਂਢੀਆਂ ਨੇ ਦੱਸਿਆ ਕਿ ਡਾਕਟਰਾਂ ਨੇ ਗੁੰਮਰਾਹ ਕਰਕੇ ਪਰਿਵਾਰ ਨੂੰ ਰੱਖਿਆ, ਪਰਿਵਾਰ ਨੂੰ ਸਿਰਫ ਦਿਲਾਸੇ ਦਿੰਦੇ ਰਹੇ, ਪਰ ਜਿਸ ਤਰੀਕੇ ਦੇ ਨਾਲ ਉਸ ਦਾ ਜਿਹੜਾ ਇਲਾਜ ਹੋਣਾ ਸੀ, ਸ਼ਾਇਦ ਉਹਨਾਂ ਨੂੰ ਪਹਿਲਾਂ ਰੈਫਰ ਕਰਕੇ ਕਿਸੇ ਹੋਰ ਹਸਪਤਾਲ ਭੇਜ ਦਿੰਦੇ ਤੇ ਸ਼ਾਇਦ ਰਾਜਵੀਰ ਜਵੰਦਾ ਅੱਜ ਜਿਹੜਾ ਉਹ ਦੁਨੀਆ 'ਚ ਹੁੰਦਾ। ਉਹਨਾਂ ਨੇ ਆਖਿਆ ਕਿ ਰਾਜਵੀਰ ਜਵੰਦੇ ਦਾ ਜਿਹੜਾ ਪਰਿਵਾਰ ਹੈ, ਨਾਇਕ ਸ਼ਰੀਫ ਪਰਿਵਾਰ ਆ। ਮਾਤਾ ਉਹਨਾਂ ਦੀ ਸਰਪੰਚਣੀ ਰਹੀ ਆ, ਪਿਤਾ ਨੇ ਪੁਲਿਸ ਦੇ ਵਿੱਚ ਵਧੀਆ ਅਹੁਦਿਆਂ ਤੇ ਕੰਮ ਕੀਤਾ, ਪਰ ਜਿਵੇਂ ਆਮ ਤੌਰ ਤੇ ਪੁਲਿਸ ਦੇ ਉੱਤੇ ਦੋਸ਼ ਲੱਗਦੇ ਆ, ਪਰ ਉਹਨਾਂ ਨੇ ਆਖਿਆ ਕਿ ਇਸ ਪਰਿਵਾਰ ਨੇ ਕਦੇ ਕੋਈ ਕਿਸੇ ਤੋਂ ਬਦਅਸੀਸ ਨਹੀਂ ਲਈ, ਪਤਾ ਨਹੀਂ ਪ੍ਰਮਾਤਮਾ ਨੇ ਕਿਹੜਾ ਵੈਰ ਕੱਢਿਆ। ਇੰਨਾ ਮਸ਼ਹੂਰ ਤੇ ਇੰਨਾ ਮਕਬੂਲ ਹੋਣ ਦੇ ਬਾਵਜੂਦ ਵੀ ਉਹ ਕਹਿੰਦੇ ਕਿ ਜਵੰਦਾ ਜਦੋਂ ਪਿੰਡ ਆਉਂਦਾ ਸੀ, ਜਿੱਥੇ ਚਾਰ ਬਜ਼ੁਰਗ ਖੜੇ ਹੁੰਦੇ ਸੀ, ਗੱਡੀ ਰੋਕ ਕੇ ਉਹਨਾਂ ਨਾਲ ਫਤਿਹ ਸਾਂਝੀ ਕੀਤੀ ਤੋਂ ਬਿਨਾਂ ਨਹੀਂ ਸੀ ਤੁਰਦਾ। ਆਮ ਆਪਾਂ ਕਹਾਵਤ ਸੁਣੀ ਹੈ ਕਿ ਚੰਗੇ ਇਨਸਾਨਾਂ ਦੀ ਪਰਮਾਤਮਾ ਨੂੰ ਵੀ ਲੋੜ ਹੁੰਦੀ ਹੈ, ਸ਼ਾਇਦ ਇਹੀ ਕਾਰਨ ਰਾਜਵੀਰ ਜਵੰਦੇ ਦੇ ਨਾਲ ਹੋਇਆ। ਪਿੰਡ ਵਾਲੇ ਸਿਫਤਾਂ ਕਰਦੇ ਨਹੀਂ ਥੱਕਦੇ ਰਾਜਵੀਰ ਜਵੰਦੇ ਦੀਆਂ।